ਹਾਂਜੀ, ਕੀ ਸਾਰੀ ਗੱਲ ਹੋਈ?
ਮੇਰੇ ਨਾਲ ਨਾ ਕੁਲਬੀਰ ਸਿੰਘ ਜਿਹੜਾ ਸਰਪੰਚ ਆ ਨਾ, ਇਹ ਜਦੋਂ ਮੈਂ ਇਹ ਚੋਟ ਸਿੱਧਵਾਂ ਦਾ ਆ ਤੇ ਇਹਨੇ ਮੇਰੇ ਨਾਲ ਗਲਤ ਕੰਮ ਕੀਤਾ ਪਿਸਤੌਲ ਦੀ ਨੋਕ ਤੇ। ਮੇਰਾ ਕਿਸੇ ਨਾਲ ਲੈਣ ਦੇਣ ਚੱਲਦਾ ਸੀ ਪੈਸੇ ਦਾ, ਉਹਦੇ ਵਾਸਤੇ ਮੈਂ ਇੱਥੇ ਮਦਦ ਲੈਣ ਗਈ ਸੀ। ਇਹਨੇ ਮੇਰੇ ਨਾਲ ਪਿਸਤੌਲ ਦੀ ਨੋਕ ਤੇ ਗਲਤ ਕੰਮ ਕੀਤਾ। ਇਹ ਕੱਲ੍ਹ ਦੀ ਗੱਲ ਹੈ। ਮਤਲਬ ਮੇਰਾ ਸ਼ੇਰ ਸਿੰਘ ਫੌਜੀ ਜਿਹੜਾ ਨਾ, ਉਹਦੇ ਨਾਲ ਲੈਣ ਦੇਣ ਸੀ ਉੱਥੇ, ਉਹ ਤੁੰਗਾਂ ਦਾ, ਉਹ ਥਰਡ ਪਰਸਨ ਆ ਤੇ ਉਹ ਮੈਨੂੰ ਕਹਿੰਦਾ ਸੀ ਵੀ ਮੈਂ ਕੋਈ ਨਹੀਂ, ਕੋਈ ਵੀ ਲੈਣ ਦੇਣ ਜਿਹੜਾ ਵਾ ਤੁਹਾਡਾ ਸਹੀ ਕਰ ਦਾਂਗਾ। ਅੱਜ ਮੇਰਾ ਟਾਈਮ ਸੀ ਤੇ ਮੈਂ ਇਹਨੂੰ ਕਹਿਣ ਵਾਸਤੇ, ਇਸ ਕਰਕੇ ਇਹਨੇ ਮੇਰਾ ਨਜਾਇਜ਼ ਫਾਇਦਾ ਉਠਾਇਆ, ਪਿਸਤੌਲ ਦੀ ਨੋਕ ਤੇ ਮੇਰੇ ਨਾਲ ਗਲਤ ਕੰਮ ਕੀਤਾ।
ਕੌਣ ਸੀ?
ਕੁਲਬੀਰ ਸਿੰਘ ਸਰਪੰਚ ਹੈ। ਹਾਂਜੀ।
ਲੀਡਰ ਆ ਕੋਈ ਇਹ?
ਨਹੀਂ ਨਹੀਂ, ਸਰਪੰਚ ਹੈ ਪਿੰਡ ਦਾ। ਹਾਂਜੀ।
ਕੀ ਚਾਹੁੰਦੇ ਤੁਸੀਂ ਹੁਣ?
ਮੈਂ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਦਿੱਤਾ ਜਾਏ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ।
ਮਾਮਲਾ ਦਰਜ ਹੋ ਗਿਆ ਜੀ?
ਹਾਂਜੀ, ਹੋ ਗਿਆ ਦਾ।
ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਏਜੰਟ ਨਾਲ, ਤੇ ਉਹ ਗਾਂਹ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨੂੰ ਵਾਕਫ ਸੀ। ਇਹਨੂੰ ਕੋਈ ਲੜਕੀ ਨੂੰ ਬੁਲਾਇਆ ਆਪਣੇ ਘਰ, ਦੁਕਾਨ ਦੇ ਪਿੱਛੇ ਘਰ, ਤੇ ਇਹਦੇ ਨਾਲ ਉਹ ਕੋਈ ਗਲਤ ਹਰਕਤ ਕੀਤੀ।
ਪਿਸਤੌਲ ਦੀ ਨੋਕ ਤੇ ਕੀਤੀ ਕਹਿੰਦੇ?
ਕਹਿੰਦੇ ਆ ਪਿਸਤੌਲ ਦੀ ਨੋਕ ਤੇ, ਲੜਕੀ ਦੇ ਬਿਆਨ ਨੇ ਪਿਸਤੌਲ ਦੀ ਨੋਕ।
ਅਗਲੀ ਕਾਰਵਾਈ ਕੀ, ਮਾਮਲਾ ਦਰਜ ਹੋ ਗਿਆ?
ਮਾਮਲਾ FIR ਦਰਜ ਹੋ ਗਈ, ਮੈਡੀਕਲ ਹੋ ਗਿਆ, ਹੁਣ 164 ਦੇ ਬਿਆਨ ਕਰਾਉਣ।
ਤੇ ਉਹ ਸਰਪੰਚ ਅਰੈਸਟ ਹੋ ਗਿਆ?
ਹਾਂ, ਹੋਵੇ ਦਾ।
ਕੀ ਪਿੰਡ ਦਾ ਸਰਪੰਚ ਆ ਕਹਿੰਦੇ ਬੰਦਾ?
ਹਾਂਜੀ। ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਗਈ ਤੇ ਉਹਦੇ ਨਾਲ ਗਲਤ ਹਰਕਤ ਕੀਤੀ, FIR ਦਰਜ ਹੋ ਗਈ।
ਕੀ ਕੀ ਕਹਿੰਦਾ ਸੀ, ਕੀ ਗੱਲ ਕੀ ਕਰਾਈ ਨਾ, ਕੀ ਮਸਲਾ ਕੀ?
ਮਸਲਾ ਪੈਸਿਆਂ ਦਾ ਲੈਣ ਦੇਣ ਸੀ ਤੇ ਉਹ ਕਹਿੰਦੇ ਕੋਈ ਨਹੀਂ, ਤੁਸੀਂ ਆਇਓ, ਅੱਗੇ ਵੀ ਜਾਂਦੇ ਆਂਦੇ ਸੀ ਇਹ, ਵੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦੇਣਾ।
ਜਦੋਂ ਦਫ਼ਤਰ ਗਈ ਤੇ ਫਿਰ ਇਹਦੇ ਨਾਲ ਕੀਤਾ? ਜਦੋਂ ਦਫ਼ਤਰ ਗਈ ਉਹਦੇ ਭੈਣ ਜੀ?
ਇਹ ਕੋਈ ਦੁਕਾਨ ਹੈ ਉਹਦੇ ਘਰ ਪਿੱਛੇ ਘਰ, ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ।
ਪਿਸਤੌਲ ਦੀ ਨੋਕ ਤੇ?
ਸਰ, ਲੜਕੀ ਦੇ ਬਿਆਨਾਂ ਤੇ ਹੀ ਹੈ।
ਹੁਣ ਅਗਲੀ ਕਾਰਵਾਈ ਕੀ ਭੈਣ ਜੀ?
FIR ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ, ਅਗਲੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਤੁਹਾਡੇ ਦਾ ਮੈਡੀਕਲ ਕਰਾਇਆ ਗਿਆ?
ਆ, ਮੈਡੀਕਲ ਕਰਵਾ।